ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ DK ਪੰਜਾਬ News, ਮੈਂ ਹਾਂ ਪੱਤਰਕਾਰ ਦਰਸ਼ਨ ਖਾਨ। ਅੱਜ ਅਸੀਂ ਮੌਜੂਦ ਹਾਂ ਛੱਪਰ ਵਾਲੀ ਮਸਜਿਦ ਦੇ ਵਿੱਚ। ਮੈਂ ਛੱਪਰ ਵਾਲੀ ਮਸਜਿਦ, ਅੱਜ ਹੁਣ ਤਾਂ ਇਹ ਬਿਲਕੁਲ ਪੱਕੀ ਬਣ ਚੁੱਕੀ ਹੈ, ਦੋ ਮੰਜ਼ਲੀ ਬਣ ਚੁੱਕੀ ਹੈ। ਤੁਹਾਡੇ ਸਾਰੇ ਲੋਕਾਂ ਦੇ ਸਹਿਯੋਗ ਦੇ ਨਾਲ ਉਰੇ ਦੀ ਮੈਨੇਜਮੈਂਟ ਨੇ ਇੰਨੀ ਹਿੰਮਤਾਂ ਕੀਤੀਆਂ ਕਿ ਇਸ ਛੱਪਰ ਵਾਲੀ ਮਸਜਿਦ ਨੂੰ ਦੋ ਲੈਂਟਰੀ ਮਸਜਿਦ ਬਣਾ ਦਿੱਤਾ, ਕਿਉਂਕਿ ਇਹ ਇਹਨਾਂ ਦਾ ਕੋਈ ਕਮਾਲ ਨਹੀਂ ਹੈਗਾ, ਸਹਿਯੋਗ ਤੁਹਾਡੇ ਸਾਰੇ ਲੋਕਾਂ ਦਾ, ਜਿਨ੍ਹਾਂ ਜਿਨ੍ਹਾਂ ਨੇ ਸਹਿਯੋਗ ਕੀਤਾ, ਇੰਨੀ ਅਲੀਸ਼ਾਨ ਮਸਜਿਦ ਬਣ ਚੁੱਕੀ ਹੈ। ਅਗਰ ਕਦੇ ਤੁਹਾਡਾ ਗੇੜਾ ਲੱਗਦਾ, ਜਿਨ੍ਹਾਂ ਨੇ ਵੀ ਇਸ ਮਸਜਿਦ ਦੇ ਵਿੱਚ ਇੱਕ ਰੁਪਈਆ, ਦੋ ਰੁਪਏ, ਦਸ ਰੁਪਏ ਜਾਂ ਸੌ ਰੁਪਏ ਜੋ ਵੀ ਦਾਨ ਕੀਤਾ ਰੱਬ ਵਾਸਤੇ, ਅੱਲਾ ਵਾਸਤੇ, ਉਹ ਇੱਥੇ ਆ ਕੇ ਦੇਖ ਸਕਦਾ ਕਿ ਉਹਨਾਂ ਦਾ ਇੱਕ ਇੱਕ ਰੁਪਈਆ ਮਸਜਿਦ ਦੇ ਉੱਪਰ ਲੱਗਿਆ ਹੋਇਆ। ਮਸਜਿਦ ਇੱਕ ਇਹੋ ਜਿਹੀ ਅਲੀਸ਼ਾਨ ਮਸਜਿਦ ਬਣ ਚੁੱਕੀ ਹੈ। ਸਾਨੂੰ ਤਾਂ ਇਹ ਲੱਗਦਾ ਕਿ ਪਟਿਆਲੇ ਜ਼ਿਲ੍ਹੇ ਦੇ ਵਿੱਚ ਸ਼ਾਇਦ ਕੋਈ ਐਸੀ ਮਸਜਿਦ, ਪਹਿਲੀ ਮਸਜਿਦ ਹੋਏਗੀ ਇਹ ਕਿ ਜਿਸ ਮਸਜਿਦ ਦਾ ਸ਼ਾਹੀ ਇਮਾਮ ਵੱਲੋਂ ਨੀਂਹ ਪੱਥਰ ਰੱਖਿਆ ਜਾਂਦਾ। ਨੀਂਹ ਪੱਥਰ ਰੱਖਣ ਤੋਂ ਬਾਅਦ ਅੱਜ ਇਹ ਮਸਜਿਦ ਇੱਕ ਐਸੀ ਅਲੀਸ਼ਾਨ ਮਸਜਿਦ ਬਣ ਚੁੱਕੀ ਹੈ ਕਿ ਪੂਰੇ ਜ਼ਿਲ੍ਹੇ ਦੀ ਇੱਕ ਨੰਬਰ ਮਸਜਿਦ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਬਣ ਜਾਵੇ, ਕਿਉਂਕਿ ਇੱਕ ਮਸਜਿਦ ਤੁਹਾਨੂੰ ਦਿਖਾਵਾਂਗੇ ਅੰਦਰੋਂ ਵੀ ਕਿ ਮਸਜਿਦ ਜਿਹੜੀ ਇੱਕ ਤੁਹਾਡਾ ਇੱਕ ਇੱਕ ਰੁਪਈਆ ਲੱਗਿਆ ਹੋਇਆ ਔਰ ਇਹ ਮਸਜਿਦ ਦੇ ਵਿੱਚ ਅਜਾਈਂ ਨਹੀਂ ਗਿਆ ਹੈਗਾ। ਤੁਸੀਂ ਆਪ ਵੀ ਆ ਕੇ, ਜੇ ਕਿਸੇ ਨੇ ਵੀ ਕੋਈ ਦਸ ਰੁਪਏ, ਵੀਹ ਰੁਪਏ ਮਸਜਿਦ ਦੇ ਵਿੱਚ ਦਿੱਤੇ ਆ, ਤਾਂ ਮਸਜਿਦ ਨੂੰ ਆ ਕੇ ਦੇਖ ਸਕਦਾ, ਕਿਉਂਕਿ ਉਹਦੀ ਜਿਹੜੀ ਮੈਨੇਜਮੈਂਟ ਹੈ, ਇਹਨਾਂ ਨੇ ਪੂਰੀ ਇਮਾਨਦਾਰੀ ਦੇ ਨਾਲ, ਲਗਨ ਦੇ ਨਾਲ ਇਸ ਮਸਜਿਦ ਦੇ ਵਿੱਚ ਇੱਕ ਇੱਕ ਰੁਪਈਆ ਐਨ ਪੂਰਾ ਪਰੋ ਪਰੋ ਕੇ ਲਾਇਆ ਪਿਆ। ਤੁਹਾਨੂੰ ਦੇਖਣ 'ਤੇ ਆਪਣੇ ਆਪ ਮਹਿਸੂਸ ਹੋ ਜਾਵੇਗਾ ਕਿ ਜੋ ਅਸੀਂ ਪੈਸੇ ਦਿੱਤੇ ਆ ਉਹ ਬਿਲਕੁਲ ਸਹੀ ਦਿੱਤੇ ਆ ਅਤੇ ਸਾਡਾ ਸਹੀ ਲੱਗਿਆ। ਅਸੀਂ ਹੋਰ ਵੀ ਅੱਗੇ ਉਮੀਦ ਕਰਦੇ ਹਾਂ ਅਤੇ ਮੈਨੇਜਮੈਂਟ ਵੱਲੋਂ ਵੀ ਇੱਕ ਰਿਕੁਐਸਟ ਹੈ ਤੁਹਾਨੂੰ ਸਾਰਿਆਂ ਨੂੰ ਕਿ ਥੋੜ੍ਹਾ ਥੋੜ੍ਹਾ ਜੋ ਵੀ ਸ਼ਰਧਾ ਤੁਹਾਡੀ ਹੋਵੇ ਇਸ ਮਸਜਿਦ ਦੇ ਵਿੱਚ, ਕਿਉਂਕਿ ਜਿਵੇਂ ਕਿ ਤੁਹਾਨੂੰ ਤਸਵੀਰਾਂ ਸਾਂਝੀਆਂ ਤੁਹਾਡੇ ਨਾਲ ਕਰ ਰਹੇ ਹਾਂ ਕਿ ਇੱਕ ਅੱਜ ਈਦ ਦੇ ਮੌਕੇ 'ਤੇ, ਇਸੇ ਤਰ੍ਹਾਂ ਹੀ ਜੁਮੇ ਦੇ ਮੌਕੇ 'ਤੇ ਵੀ ਪੂਰਾ ਇਕੱਠ ਹੁੰਦਾ। ਉਰੇ ਮਸਜਿਦ ਦੇ ਵਿੱਚ ਨੀਚੇ ਵਾਲੀ ਜਿਹੜੀ ਬੇਸਮੈਂਟ ਆ ਉਹ ਬਿਲਕੁਲ ਤਿਆਰ ਹੋ ਚੁੱਕੀ ਹੈ, ਕਿਉਂਕਿ ਉੱਪਰ ਵਾਲੀ ਜਿਹੜੀ ਮ- ਉੱਪਰ ਵਾਲੀ ਜਿਹੜੀ ਮਸਜਿਦ ਆ, ਜਿਹੜੀ ਮੇਨ ਮਸਜਿਦ ਆ, ਉਹ ਮਸਜਿਦ ਦੇ ਵਿੱਚ ਕੰਮ ਬਾਕੀ ਹੈ। ਇਸ ਦੇ ਲਈ ਅਗਰ ਤੁਸੀਂ ਥੋੜ੍ਹਾ ਥੋੜ੍ਹਾ ਵੀ ਤੁਸੀਂ ਦਿਓਗੇ ਤਾਂ ਤੁਹਾਡੇ ਇੱਕ ਇੱਕ ਦਿੱਤਾ ਹੋਇਆ ਰੁਪਈਆ ਜਿਹੜਾ ਬਿਲਕੁਲ ਸਹੀ ਲੱਗ ਰਿਹਾ, ਤੁਸੀਂ ਆਪ ਆ ਕੇ ਦੇਖ ਸਕਦੇ ਹੋ।
ਈਦ ਦਾ ਦਿਹਾੜਾ ਬੜੀਆਂ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਮੈਂ ਕਹਿਣਾ ਚਾਹੁੰਦਾ ਹਾਂ ਕਿ ਮੁਸਲਮ ਭਾਈਚਾਰਾ ਔਰ ਸਿੱਖ ਭਾਈਚਾਰਾ ਜੋ ਵੀ ਮਜ਼ਹਬ ਹਨ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸਾਡੇ ਵਿੱਚ ਜੋ ਮਜ਼ਹਬਾਂ ਧਰਮਾਂ ਦਾ ਇਹ ਚੱਲਦਾ ਹੈ, ਇਹਦੇ ਵਿੱਚੋਂ ਸਾਰਿਆਂ ਨੂੰ ਅਸੀਂ ਉੱਚੇ ਉੱਠ ਕੇ, ਸਾਰੇ ਇੱਕੋ ਭਾਈਚਾਰਾ ਹੈ ਸਾਡਾ, ਸਾਰੇ ਅਸੀਂ ਇੱਕ ਹੀ ਪਿਓ ਦੇ ਪੁੱਤਰ ਹਾਂ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਅਸੀਂ ਸਾਰੇ ਇੱਕੋ ਹੀ ਪਰਮਾਤਮਾ ਦਾ ਬੱਚੇ ਹਾਂ। ਅਸਾਂ ਸਾਰਿਆਂ ਨੇ ਮਿਲ ਕੇ ਰਹਿਣਾ ਹੈ, ਸਾਰਿਆਂ ਨੇ ਭਾਈਚਾਰੇ ਦੇ ਵਿੱਚ ਰਹਿਣਾ ਹੈ। ਸੋ ਅਸੀਂ ਅੱਜ ਇਹ ਮੁਸਲਿਮ ਸਮਾਜ ਦੇ ਵੀਰਾਂ ਦੇ ਨਾਲ ਇਕੱਤਰ ਹੋ ਕੇ ਇਸ ਮਸਜਿਦ ਦੇ ਵਿੱਚ ਅਸੀਂ ਈਦ ਦਾ ਦਿਹਾੜਾ ਮਨਾਇਆ ਹੈ। ਸੋ ਸਾਰਿਆਂ ਨੂੰ ਮੇਰੇ ਵੱਲੋਂ, ਮੁਸਲਿਮ ਭਾਈਚਾਰੇ ਨੂੰ, ਸਿੱਖ ਭਾਈਚਾਰੇ ਨੂੰ, ਹਿੰਦੂ ਭਾਈਚਾਰੇ ਨੂੰ, ਸਾਰਿਆਂ ਨੂੰ ਲੱਖ ਲੱਖ ਈਦ ਦੀਆਂ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਈਦ ਦੇ ਮੁਬਾਰਕਾਂ ਦੇ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਸਾਰਾ ਇਲਾਕਾ ਵਾਸੀਆਂ ਨੂੰ ਮੁਬਾਰਕਾਂ ਦਿੰਦਾ ਹਾਂ। ਅਤੇ ਇਸ ਖੁਸ਼ ਰੋਜ਼ੇ ਰੱਖਣ ਤੋਂ ਬਾਅਦ, ਤੀਹ ਰੋਜ਼ੇ ਰੱਖਣ ਤੋਂ ਬਾਅਦ ਅੱਜ ਈਦ ਦਾ ਖੁਸ਼ੀ ਦਾ ਮੌਕਾ ਹੈ। ਇਸ ਮੌਕੇ 'ਤੇ ਅਸੀਂ ਆਪਣੇ ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦ ਜੋ ਕਮੇਟੀ ਹੈ, ਇਹ ਸਾਡੇ ਨਾਲ ਸਾ ਰਲ ਕੇ ਅਸੀਂ ਈਦ ਮਨਾਈ ਹੈ। ਇਹਨਾਂ ਦਾ ਬਹੁਤ ਧੰਨਵਾਦ ਆ ਜੀ, ਬਹੁਤ ਸ਼ੁਕਰੀਆ, ਅਸੀਂ ਇਹਨਾਂ ਦਾ ਰਿਣੀ ਹੈ। ਇਹਨਾਂ ਨੇ ਸਾਡੇ ਨਾਲ, ਅਸੀਂ ਇਹ ਆਸ ਕਰਦੇ ਹਾਂ ਵੀ ਸਾਡਾ ਜਿਹੜਾ ਮੁਸਲਮ, ਸਿੱਖ, ਹਿੰਦੂ, ਈਸਾਈ ਜਿੰਨਾ ਵੀ ਭਾਈਚਾਰਾ ਸਾਰਾ ਰਲ ਕੇ ਰਹਿਣ ਔਰ ਪਿਆਰ ਮੁਹੱਬਤ ਨਾਲ ਰਹਿਣ, ਔਰ ਇਹੀ ਮੇਰਾ ਸੰਦੇਸ਼ ਹੈ।
ਮੈਂ ਫਿਰ ਦੁਬਾਰਾ ਇਹ ਕਹਾਂਗਾ, ਜਿਵੇਂ ਕਿ ਮੈਨੂੰ ਵੀ ਲੱਗਦਾ ਕਿ ਰਾਜਪੁਰਾ ਨਹੀਂ ਰਾਜਪੁਰਾ ਨਹੀਂ ਪੂਰੇ ਸਾਡੇ ਜ਼ਿਲ੍ਹੇ ਦੀ, ਪਟਿਆਲਾ ਜ਼ਿਲ੍ਹਾ ਦੀ ਹੋ ਸਕਦਾ ਆਉਣ ਵਾਲੇ ਸਮੇਂ 'ਚ ਇੱਕ ਨੰਬਰ ਮਸਜਿਦ ਬਣ ਜਾਵੇ। ਰਾਜਪੁਰਾ ਤੋਂ ਪੱਤਰਕਾਰ ਦਰਸ਼ਨ ਖਾਨ ਦੀ ਵਿਸ਼ੇਸ਼ ਰਿਪੋਰਟ।